ਤੁਸੀਂ ਆਪਣੇ ਬਾਰੇ ਵੀ ਕੁਝ ਸੋਚਿਆ ਕਰੋ। ਸਾਡਾ ਮੋਹਾਲੀ ਜ਼ਿਲ੍ਹਾ ਪੂਰੇ ਇੰਡੀਆ ਦੇ ਵਿੱਚ ਤੀਜੇ ਨੰਬਰ ਤੇ ਆਇਆ ਮਹਿੰਗਾਈ ਦੇ ਵਿੱਚ। ਇੱਕ ਸੌ ਕਰੋੜ ਦਾ ਕਿੱਲਾ ਉੱਥੇ ਵਿਕਿਆ। ਬੰਬਾ, ਦਿੱਲੀ ਤੇ ਤੀਜੇ ਨੰਬਰ ਤੇ।
ਹਾਂਜੀ, lok ghol TV ਦੇ ਨਾਲ ਮੈਂ ਰਾਮਕ੍ਰਿਸ਼ਨ ਧਨਕੀਆ ਪਹੁੰਚਿਆ ਡੀਸੀ ਦਫਤਰ ਮੋਹਾਲੀ, ਜਿੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪੰਜਾਬ ਸਰਕਾਰ ਦੇ ਵਿਰੁੱਧ ਧਰਨਾ ਦਿੱਤਾ ਗਿਆ।
ਮੋਹਾਲੀ। ਮੋਹਾਲੀ ਦੇ ਵਿੱਚ ਐਡੇ ਐਡੇ ਥੰਮ ਰੱਖੇ ਜਿਹੜੇ ਕਿ ਇੱਥੇ ਜੰਮ ਪੜਾਂਗੇ ਕਿ ਉਹ ਆਪਣੇ ਅੱਗੇ ਇਲੈਕਸ਼ਨ ਦੇ ਵਿੱਚ ਅੱਗੇ ਆਉਣ ਤੇ ਅਸੀਂ ਆਪਣੇ ਸੁਧਾਰ ਕਰੀਏ। ਇਹੋ ਜਿਹੇ ਲੋਕ ਜਿਹੜੇ ਭੰਡ ਟਾਈਪ ਦੇ ਲੋਕ ਸਾਡੇ ਵਿੱਚ ਆ ਜਾਂਦੇ, ਉਹਨਾਂ ਨੇ ਸਾਨੂੰ ਕੁਝ ਨਹੀਂ ਦੇਣਾ।
ਆਓ ਸੁਣਦੇ ਹਾਂ ਲੀਡਰਾਂ ਦੇ ਵਿਚਾਰ।
ਆ ਸਾਡੇ ਕੋਲ ਚਾਰ ਪਿੰਡਾਂ ਬਹਿਦਵਾਨਾਂ ਦੇ।
ਠੀਕ ਹੈ ਬਈ, ਠੀਕ ਹੈ।
ਜ਼ੀਰੋ ਅੱਠ ਤੋਂ ਆ ਜ਼ੀਰੋ ਅੱਠ ਸੌ ਚੌਵੀ ਇੱਕ ਗੱਡੀ ਹੈ ਜੀ, ਉਹਦੇ ਨਾਲ ਸਾਡਾ ਰਸਤਾ ਬੰਦ ਹੋ ਰਿਹਾ ਕੋਈ। ਪਲੀਜ਼ ਉਹਨੂੰ ਦੇਖਿਓ ਕਿੱਥੇ ਹੈ ਜੀ, ਉਹਦਾ ਮਾਲਕ ਕੌਣ ਹੈ, ਤੁਹਾਨੂੰ ਉਹ ਕੀਤਾ ਜਾਵੇ ਜੀ।
ਇਕਾਨਵੇਂ ਸੱਤ ਚੁਰਾਸੀ ਚੌਂਹਠ ਨੌ ਸੌ ਨੱਬੇ।
ਸੋ ਮੈਂ ਗੱਲ ਕਹਿ ਰਿਹਾ ਸੀ ਕਿ ਵੀ ਇੱਥੇ ਆ ਚਾਰ ਪਿੰਡ ਜਿਨ੍ਹਾਂ ਦਾ ਨਾਮ ਲੱਗਦਾ ਬਹਿਦਵਾਨ, ਜਿਵੇਂ ਬਹੁਤ ਬੜੀ ਬਿਲਡਿੰਗਾਂ ਦੇ ਵਿੱਚ ਬੜੇ ਥੰਬ ਹੁੰਦੇ, ਜਿਨ੍ਹਾਂ ਦਾ ਵਿਸਥਾਰ ਬਹੁਤ ਵੱਡਾ ਹੁੰਦਾ ਹੈ, ਇਹਨਾਂ ਦਾ ਚਾਰੇ ਪਿੰਡਾਂ ਦਾ ਐਡਾ ਬੜਾ ਵਿਸਥਾਰ ਹੈ ਇਹ ਕਿ ਇਹ ਸਾਡੇ ਮੋਹਾਲੀ ਜ਼ਿਲ੍ਹੇ ਨੂੰ ਕਿਸੇ ਪਾਸੇ ਨੂੰ ਵੀ ਤੋਰ ਸਕਦੇ। ਇਹਨਾਂ ਤੇ ਇੰਨਾ ਮਾਣ ਹੈ, ਇਹਨਾਂ ਦੇ ਵਿੱਚ ਸਾਨੂੰ ਇਹਨਾਂ ਦਾ ਸਤਿਕਾਰ ਹੈ। ਤੇ ਮੈਂ ਇਹਨਾਂ ਲੋਕਾਂ ਨੂੰ ਜ਼ਰੂਰ ਕਹਾਂਗਾ ਕਿ ਤੁਸੀਂ ਖੁਦ ਇੱਥੇ ਬਾਹਰਲੀ ਸ਼ਕਤੀਆਂ ਨੂੰ ਕਿਸੇ ਨੂੰ ਇੱਥੇ ਨਾ ਵੜਨ ਦਿਓ। ਬਾਹਰ ਤੋਂ ਆ ਕੇ ਇੱਥੇ ਸਾਡੇ ਦਾ ਰਾਜ ਕਰਨ ਦੀ ਕੋਸ਼ਿਸ਼ ਕਰ ਰਹੇ। ਚੰਡੀਗੜ੍ਹ ਦੇ ਵਿੱਚ ਸਾਡਾ ਬਾਹਰ ਦਾ ਇੱਕ ਵੀ ਕੋਠੀ ਨਹੀਂ। ਹੁਣ ਸਾਡੇ ਤੇ ਕਿਰਪਾ ਹੋਈ ਹੈ ਕਿ ਸਾਡੇ ਮੋਹਾਲੀ ਦੇ ਵਿੱਚ ਸਾਡੇ ਪਿੰਡਾਂ ਦੇ ਘਰ ਘਰਾਂ ਤੋਂ ਕੋਠੀਆਂ ਪਈਆਂ ਤੇ ਲੋਕ ਪੜ੍ਹੇ ਲਿਖੇ ਦੇ ਵੱਲ ਜਾ ਰਹੇ। ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰੋ। ਜੇ ਅਸੀਂ ਪੜ੍ਹੇ ਲਿਖੇ ਹੋਵਾਂਗੇ ਤਾਂ ਅਸੀਂ ਚੰਗੇ ਅਹੁਦਿਆਂ ਤੇ ਬੈਠਾਂਗੇ। ਹੁਣ ਤੁਸੀਂ ਇੱਥੇ ਦੇਖ ਰਹੇ ਜਿਹੜੇ ਕਿ ਜ਼ਿਲ੍ਹੇ ਪੱਧਰ ਦੇ ਆਫੀਸਰ ਹੈ, ਉਹ ਸਾਰੇ ਦੂਜੇ ਸਟੇਟਾਂ ਤੋਂ ਹੈ। ਉਹ ਸਾਡੇ ਬਾਰੇ ਕੀ ਸੋਚਣਗੇ? ਇਹ ਸਾਡੇ ਵੀਰ ਆ, ਪੁਲਿਸ ਪੁਲਿਸ ਵਾਲੇ ਸਾਡੇ ਭਰਾ ਹੈਗੇ, ਇਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਤੇ ਫੇਰ ਵੀ ਜਿੱਥੇ ਤੱਕ ਵੀ ਹੋ ਸਕਦਾ ਹੈ ਸਾਡਾ ਸਾਥ ਦਿੰਦੇ ਆ। ਕਿਸੇ ਮਜਬੂਰੀ ਨੂੰ ਇਹ ਸਾਡੇ ਵਰਖਲਾਫ ਇਹਨਾਂ ਨੂੰ ਕਰਨਾ ਪੈਂਦਾ ਕਿ ਸਰਕਾਰਾਂ ਦਾ ਕੰਮ ਦੇਖਣਾ ਪੈਂਦਾ। ਇਹ ਸਾਡੇ ਬੱਚੇ ਆ, ਸਾਡੇ ਭਰਾ ਹੈਗੇ ਜਿਹੜੇ ਚੰਗੇ ਅਹੁਦਿਆਂ ਦੇ ਵਿੱਚ ਵੀ ਸਾਡੇ ਪੰਜਾਬੀ ਲੱਗੇ। ਤੁਸੀਂ ਜਾ ਕੇ ਦੇਖੋ, ਉਹਨਾਂ ਨੂੰ ਮਿਲ ਕੇ ਉਹਨਾਂ ਨਾਲ ਗੱਲਬਾਤ ਕਰਨ ਦਾ ਇੱਕ ਅਲੱਗ ਹੀ ਰਿਜ਼ਲਟ ਆਉਂਦਾ। ਇੱਕ ਸਾਡੇ ਜੀਰਕਪੁਰ ਦੀ ਧੀ ਹੈ ਇੱਥੇ ਐਸਡੀਐਮ, ਉਹਦੇ ਬਾਰੇ ਮੈਂ ਗੱਲ ਸੁਣਾਉਂਦਾ ਹੁੰਦਾ ਕਿ ਉਹ ਇੰਨੀ ਲੋਕਪ੍ਰਿਯ ਹੋ ਗਈ ਥੋੜੇ ਦੇਰ ਚ ਇੱਥੇ ਆ ਕੇ ਕਿ ਹਰੇਕ ਬੰਦਾ ਉਹਦੇ ਬਾਰੇ ਸਰਾਹਨਾ ਕਰਦਾ ਤੇ ਸਾਨੂੰ ਉਹਦੇ ਉੱਪਰ ਮਾਣ ਹੈ। ਅਗਰ ਜੀਰਕਪੁਰ ਦੀ ਉਹ ਕੁੜੀ ਹੈ ਤਾਂ ਸਾਡੀ ਸਾਰਿਆਂ ਦੀ ਕੁੜੀ ਹੈ, ਉਹ ਸਾਡੀ ਬੱਚੀ ਹੈ। ਸੋ ਇਹੋ ਜਿਹੇ ਆਫੀਸਰਾਂ ਦਾ ਸਾਨੂੰ ਵੀ ਮਾਣ ਸਤਿਕਾਰ ਕਰਨਾ ਚਾਹੀਦਾ ਹੈ, ਤੇ ਜੇ ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਕਿਸੇ ਤਰ੍ਹਾਂ ਦਾ, ਪਰ ਇਹਨਾਂ ਤੋਂ ਆਪਾਂ ਸਬਕ ਲੈ ਕੇ ਜਿਹੜੇ ਕਿ ਬਾਹਰਲੇ ਸਟੇਟਾਂ ਤੋਂ ਇੱਥੇ ਬੜੇ ਬੜੇ ਅਹੁਦਿਆਂ ਤੇ ਆ ਗਏ, ਤਾਂ ਆਪਣੇ ਬੱਚਿਆਂ ਨੂੰ ਸਿੱਖਿਆ ਦਿਓ।
ਉਹਨਾਂ ਨੂੰ ਆਪਾਂ ਇਹੋ ਜਿਹੀ ਤਾਲੀਮ ਦਈਏ ਕਿ ਇਸ ਇਸਦੇ ਇਹ ਮੌਕਾ ਉਹ ਲੈ ਲੈ ਸਕਣ ਵੀ। ਆਪਸ ਦੀ ਫੁੱਟ ਤੋਂ ਬਚੋ। ਆਪਣੀ ਫੁੱਟ ਕਰਕੇ ਅਸੀਂ ਆਹ ਰਸਤੇ ਆਂਦੇ ਵਿੱਚ ਅੱਜ ਸਾਨੂੰ ਬੈਠਣਾ ਪਿਆ, ਤਾਂ ਸਾਡੀਆਂ ਟਰਾਲੀਆਂ ਚੋਰੀ ਕਰੀ ਗਈਆਂ, ਤਾਂ ਸਾਨੂੰ ਰਾਤ ਦੇ ਰਾਤ ਡਿਟੇਨ ਕੀਤਾ ਗਿਆ। ਮੈਨੂੰ ਵੀ ਤੜਕੇ ਨੂੰ ਚੱਕ ਕੇ ਇੱਥੇ ਖਰੜ ਦੇ ਵਿੱਚ ਲਿਆ ਸੀ, ਪਰ ਇੱਥੋਂ ਫਿਰ ਪਤਾ ਨਹੀਂ ਕਿਸੇ ਦਾ ਫੋਨ ਆ ਗਿਆ, ਫਿਰ ਮੈਨੂੰ ਜੇਲ੍ਹ ਤੋਂ ਛੱਡਿਆ ਗਿਆ। ਚਲੋ, ਪੁਲਿਸ ਦਾ ਰਵੱਈਆ ਜਿਵੇਂ ਸੀ ਬਹੁਤ ਵਧੀਆ ਸੀ, ਮੈਂ ਉਹਨੂੰ ਇਹ ਗੱਲ ਨਹੀਂ ਕਹੂੰਗਾ। ਸੋ ਮੈਂ ਅੱਜ ਬਹੁਤਾ ਟਾਈਮ ਨਹੀਂ ਲਊਂਗਾ ਕਿ ਬੁਲਾਰੇ ਬਹੁਤ ਨੇ ਸਾਡੇ।